ਕਈ ਸਾਡੇ ਵਿੱਚੋਂ ਰਾਈਟਰ, ਕਈ ਪ੍ਰੇਮੀ ਦੇਖ ਕੇ ਅਣਡਿੱਠ ਕਰਨ ਨੂੰ ਬੜਾ ਇੱਕ ਦਲਿੱਦਰੀ ਜਿਹੀ ਗਿਣਦੇ ਆ, ਲੇਕਿਨ ਇਹ ਇੱਕ ਸਾਧ ਸੰਗਤ ਬੜੀ ਵੱਡੀ ਅਵਸਥਾ ਜੇ ਮਿਲ ਜਾਵੇ। ਆਖੋ ਸਤਨਾਮ। ਸਭ ਤੋਂ ਥੱਲੇ ਅਵਸਥਾ ਜੇ ਆਮ ਤੁਹਾਡੇ ਮੇਰੇ ਵਰਗਾ, ਮੈਨੂੰ ਨਿਆਂ ਚਾਹੀਦਾ, ਧਿਆਨ ਦੇਣਾ, ਨਿਆਂ ਹੋਵੇ। ਨਿਆਂ 'ਚ ਕੀ ਹੁੰਦਾ ਵੀ ਜਿਹਨੇ ਗਲਤੀ ਕੀਤੀ ਉਹਨੂੰ ਡੰਡ ਦਿਓ। ਜਦੋਂ ਉਹਨੂੰ ਦੰਡ ਦਿੰਦਾ ਤੇ ਜਿਹੜਾ ਸਾਡੇ ਚੋਂ ਹੈਗਾ ਵੀ ਨਿਆਂ ਹੋਵੇ ਤੇ ਉਹਨੂੰ ਸੰਤੁਸ਼ਟੀ ਹੁੰਦੀ ਹੈ ਦੰਡ ਵੇਖ ਕੇ। ਇਹ ਪੰਜ ਚੀਜ਼ਾਂ ਦਾਸ ਬੋਲੇਗਾ, ਤੁਸੀਂ ਮਿੰਟ 'ਚ ਤੋਲਿਓ ਵੀ ਤੁਹਾਡੀ ਅਵਸਥਾ ਕਿੱਥੇ ਖੜੀ ਹੈ। ਕਈ ਵਾਰੀ ਜਦੋਂ ਦੂਜੇ ਨੂੰ ਦੰਡ ਮਿਲਦਾ ਤੇ ਸਾਡੀ ਤਾਂ ਸੰਤੁਸ਼ਟੀ ਹੁੰਦੀ ਏ, ਤੇ ਫਿਰ ਸਮਝ ਲੈਣਾ ਵੀ ਅਸੀਂ ਨਿਆਂ ਤੇ ਖੜੇ ਹਾਂ। ਇਹ ਰੱਬ ਜੀ ਨਿਆਂ ਹੋਣਾ ਚਾਹੀਦਾ। ਤੁਹਾਡੇ ਚੋਂ ਕਈਆਂ ਦੀ ਥੋੜੀ ਜਿਹੀ ਅਵਸਥਾ ਉੱਤੇ ਹੁੰਦੀ ਏ, ਉਹ ਹੈ ਕਰੁਣਾ ਨਿਆਂ। ਧਿਆਨ ਨਾਲ, ਕਰੁਣਾ ਨਿਆਂ। ਅਸੀਂ ਕਹਿੰਦੇ ਹਾਂ ਨਿਆਂ ਹੋਣਾ ਚਾਹੀਦਾ, ਪਰ ਸਾਡੇ ਸਾਹਮਣੇ ਜਦੋਂ ਉਹਨੂੰ ਦੰਡ ਦੇਣ ਲੱਗਦੇ ਤੇ ਸਾਡੇ ਅੰਦਰ ਤਰਸ ਆ ਜਾਂਦਾ, ਚਲੋ ਰਹਿਣ ਦਿਓ। ਆਖੋ ਸਤਨਾਮ। ਇਹਨੂੰ ਕਹਿੰਦੇ ਕਰੁਣਾ ਨਿਆਂ। ਨਿਆਂ ਦੇ ਵਿੱਚ ਕਰੁਣਾ ਆ ਗਈ, ਤਰਸ ਆ ਗਿਆ। ਇਹ ਬਾਬੇ ਨਾਨਕ ਦੀ ਸੰਗਤ ਜੇ ਇੱਕ ਮਿੰਟ 'ਚ ਤੁਹਾਡਾ ਆਪਣਾ ਸੁਭਾਅ ਤੁਹਾਡੇ ਸਾਹਮਣੇ ਅੰਦਰ ਹੀ ਬਾਹਰ ਆ ਜਾਏਗਾ ਵੀ ਮੈਂ ਕਿੱਥੇ ਖੜਾ ਹਾਂ। ਸੰਸਾਰ ਏ, ਚਾਚੀਆਂ, ਤਾਈਆਂ, ਮਾਮੀਆਂ, ਨਾਨੀਆਂ, ਮਾਸੀਆਂ, ਆਂਢੀ ਗੁਆਂਢੀ, ਦੁਕਾਨਦਾਰ, ਸਹੇਲੀਆਂ, ਰਿਸ਼ਤੇਦਾਰੀਆਂ 'ਚ ਵਿਚਰਦੇ ਹੋ, ਜਿਹੜਾ ਤੁਹਾਡੇ ਨਾਲ ਕੋਈ ਨਜਾਇਜ਼ ਕਰੇ ਤੁਸੀਂ ਕਹਿੰਦੇ ਹੋ ਨਿਆਂ ਹੋਣਾ ਚਾਹੀਦਾ, ਇਹਨੇ ਆ ਕੀਤਾ, ਇਹਨੂੰ ਇਹ ਦਿਓ ਅੱਛੀ ਸਜ਼ਾ। ਨਿਆਂ ਕਹਿੰਦੇ ਜਦੋਂ ਉਹਨੂੰ ਸਜ਼ਾ ਮਿਲਣ ਲੱਗੇ ਤੁਹਾਨੂੰ ਤਰਸ ਆ ਜੇ, ਨਹੀਂ ਚੱਲ ਕੋਈ ਨਹੀਂ, ਜੇ ਇਹਨੇ ਮੰਨ ਲਿਆ ਕੋਈ ਨਹੀਂ। ਇਹ ਹੈ ਕਰੁਣਾ ਨਿਆਂ। ਕਰੁਣਾ ਨਿਆਂ ਤੋਂ ਉੱਤੇ ਇੱਕ ਤੀਜੀ ਅਵਸਥਾ ਹੈ ਖਿਮਾ। ਖਿਮਾ ਹੁੰਦਾ ਵੀ ਚਲੋ ਮਾਫੀ ਦੇ ਦਿਓ। ਗੱਜ ਕੇ ਆਖੋ ਸਤਨਾਮ। ਬੁਰੇ ਨਾਲ ਸਭ ਬੁਰੀ ਕਰੇਂਦੇ, ਮਾਫ ਕਰਨ ਕਈ ਸਿਆਣੇ।
ਓਏ ਬੁਰੇ ਨਾਲ ਵੀ ਨੇਕੀ ਕਰਨੀ, ਇਹ ਗੁਰੂ ਨਾਨਕ ਜਾਣੇ। ਜੇ ਤੁਹਾਡੇ ਚੋਂ ਕਿਤੇ ਮੇਰੀ ਅਰਦਾਸ ਕਰੋ ਜਾਂ ਆਪਣੀ ਵੀ ਕਰੋ, ਅਸੀਂ ਖਿਮਾ ਦੀ ਪੌੜੀ ਚੜ੍ਹ ਜਾਈਏ। ਫਲਾਣੇ ਰਿਸ਼ਤੇਦਾਰ ਨੇ ਇੰਜ ਕਿਹਾ, ਚੱਲ ਛੱਡ ਯਾਰ, ਕੋਈ ਗੱਲ ਨਹੀਂ। ਖਿਮਾ ਇੱਕ ਬੜੀ ਕੀਮਤੀ ਪੰਕਤੀ ਜੇ, ਜੇ ਖਿਮਾ ਦੀ ਦਾਤ ਮਿਲੇ ਤੇ ਫਿਰ ਪਤਾ ਕਿੱਥੇ ਪਹੁੰਚਣਗੇ ਤੁਸੀਂ। ਜਹਾਂ ਗਿਆਨ ਤੈ ਧਰਮ ਹੈ, ਜਹਾਂ ਗਿਆਨ ਤੈ ਧਰਮ ਹੈ, ਜਹਾਂ ਝੂਠ ਤੈ ਪਾਪ, ਜਹਾਂ ਲੋਭ ਤੈ ਕਾਲ ਹੈ, ਜਹਾਂ ਖਿਮਾ ਤੈ ਆਪ। ਆਖੋ ਸਤਨਾਮ। ਜਹਾਂ ਖਿਮਾ ਤੈ ਆਪ, ਓਏ ਜਹਾਂ ਖਿਮਾ ਤੈ ਆਪ। ਕਹਿੰਦੇ ਜੇ ਬੰਦੇ ਅੰਦਰ ਖਿਮਾ ਆ ਜੇ ਤੇ ਸਮਝੋ ਆਪ ਹੀ ਕੋਲ ਹੀ ਹੈ ਤੇਰੇ। ਆਖੋ ਸਤਨਾਮ। ਘੱਟ ਹੀ ਤੇ ਔਖੀ ਏ। ਕਦੀ ਸੁਭਾਅ ਨਾ ਰੱਖੋ ਕਿ ਦੁਨੀਆ ਮੇਰੇ ਦਿਮਾਗ ਨਾਲ ਚੱਲੇ, ਫਲਾਣਾ ਇੰਜ ਕਿਉਂ ਨਹੀਂ ਚੱਲਦਾ। ਕਹਿੰਦੇ ਇੱਕ ਹੈ ਨਿਆਂ, ਇੱਕ ਹੈ ਕਰੁਣਾ ਨਿਆਂ। ਡੰਡ ਮਿਲਿਆ ਤੇ ਤਰਸ ਆ ਗਿਆ, ਕਰੁਣਾ ਨਿਆਂ। ਇੱਕ ਹੈ ਖਿਮਾ, ਮਾਫ ਕਰਨ ਦਾ ਸੁਭਾਅ ਬਣ ਗਿਆ, ਛੱਡੋ ਯਾਰ ਕੋਈ ਨਹੀਂ। ਧਿਆਨ ਦੇਣਾ ਜੀ। ਇੱਕ ਹੈ ਹੋਰ ਚੌਥੀ ਅਵਸਥਾ ਕਿ ਕਈਆਂ ਦਾ ਸੁਭਾਅ ਖਿਮਾ ਦਾ ਬਣ ਜਾਂਦਾ, ਪਰ ਉਸ ਬੰਦੇ ਲਈ ਅੰਦਰੋਂ ਈਰਖਾ ਨਹੀਂ ਕੱਢਦੇ। ਆਖੋ ਸਤਨਾਮ। ਇੱਕ ਚੌਥੀ ਅਵਸਥਾ ਹੈ ਕਿ ਖਿਮਾ ਵਿੱਚੋਂ ਈਰਖਾ ਵੀ ਨਿਕਲ ਜਾਵੇ। ਕਈ ਵਾਰੀ ਅਸੀਂ ਮਾਫ ਕਰ ਦਿੰਦੇ ਹਾਂ, ਪਰ ਚਿੱਤ ਵਿੱਚ ਉਹਦੇ ਲਈ ਈਰਖਾ ਰੱਖਦੇ ਹਾਂ। ਧਿਆਨ ਦੇਣਾ, ਖਿਮਾ ਕਰਤਾ ਪਰ ਚਿੱਤ 'ਚ ਰੱਖਿਆ ਉਹਦੇ ਲਈ ਕੁੜੱਤਣ। ਕਹਿੰਦੇ ਇੱਕ ਚੌਥੀ ਅਵਸਥਾ ਹੈ, ਖਿਮਾ ਕਰਨ ਤੋਂ ਬਾਅਦ ਹੁਣ ਅੰਦਰੋਂ ਵੀ ਕੱਢਤੀ। ਆਖੋ ਸਤਨਾਮ। ਕਈ ਖਿਮਾ ਕਰਨ ਤੋਂ ਬਾਅਦ ਵੀ ਅੰਦਰ ਰੱਖਦੇ ਨੇ ਖਾਨਾ, ਇਹਨੂੰ ਮੈਂ ਮਾਫ ਤੇ ਕਰਤਾ ਪਰ ਨਹੀਂ ਭੁਲਾਣਾ ਨਹੀਂ ਇਹਨੂੰ ਮੈਂ। ਕਹਿੰਦੇ ਹੁਣ ਖਿਮਾ ਤੋਂ ਬਾਅਦ ਇਹ ਚੌਥੀ ਅਵਸਥਾ ਕਿ ਖਿਮਾ ਕਰਨ ਤੋਂ ਬਾਅਦ ਖਿਮਾ ਵਿੱਚ ਈਰਖਾ ਨਹੀਂ ਹੈ। ਤੇ ਇੱਕ ਪੰਜਵੀਂ ਅਵਸਥਾ ਸੇ ਸਾਰੇ ਗੱਜ ਕੇ ਆਖੋ, ਦੇਖ ਕੇ ਅਣਡਿੱਠ ਕਰਨਾ, ਖਿਮਾ ਤੋਂ ਵੀ ਉੱਤੇ। ਗੱਜ ਕੇ ਆਖੋ ਸਤਨਾਮ।
ਦੇਖ ਕੇ ਅਣਡਿੱਠ ਕਰਨਾ, ਇਹ ਖਾਸ ਕਰਕੇ ਆਪਣੇ ਘਰੇਲੂ ਮਾਹੌਲ 'ਚ ਜ਼ਰੂਰ ਰੱਖੋ, ਬੜੇ ਸੁਖੀ ਹੋਵੋਗੇ, ਬਹੁਤ ਸੁਖੀ ਹੋ ਜਾਓਗੇ। ਕਿਉਂਕਿ ਘਰੇਲੂ ਮਾਹੌਲ 'ਚ ਇਹੋ ਜਿਹੀਆਂ ਬਹੁਤ ਗੱਲਾਂ ਹੁੰਦੀਆਂ ਨੇ ਆਲੇ ਦੁਆਲੇ ਵਿੱਚ, ਜਿੱਥੇ ਬੰਦਾ ਇਹ ਸੁਭਾਅ ਬਣਾਵੇ ਦੇਖ ਕੇ ਅਣਡਿੱਠ ਕਰਨ ਦਾ, ਤੇ ਬੜਾ ਚੈਨ 'ਚ ਰਹਿੰਦਾ। ਨਹੀਂ ਤੇ ਫਿਰ ਕਲਪਣਾ ਹੀ ਹੈ ਤੇ ਕੰਧਾਂ ਹੀ ਕੰਧਾਂ ਨੇ, ਫਿਰ ਕੰਧਾਂ ਢੱਠਣ ਤੇ ਰੱਬ ਆਵੇ। ਜੇ ਕੰਧਾਂ ਡਿੱਗਣ, ਜ਼ਮੀਨ ਪਲੇਨ ਹੋਵੇ ਤੇ ਸਾਈਂ ਬੈਠੇ। ਧਿਆਨ ਦੇਣਾ, ਆਪਣੇ ਪਰਿਵਾਰਕ ਮੈਂਬਰਾਂ ਵਿੱਚ, ਆਪਣੇ ਆਲੇ ਦੁਆਲੇ ਜਾਂ ਰਿਸ਼ਤੇਦਾਰੀ ਜਾਂ ਗ੍ਰਸਤੀ ਵਿੱਚ ਜ਼ਰੂਰ ਸੁਭਾਅ ਰੱਖੋ ਦੇਖ ਕੇ ਅਣਡਿੱਠ ਕਰਨ ਦਾ। ਕਿ ਕਿਸੇ ਕੋਲੋਂ ਗਲਤੀ ਹੋਈ, ਉਹਨੇ ਕਰ ਲਈ ਮਹਿਸੂਸ, ਚਲੋ ਛੱਡੋ, ਕੰਮ ਖਤਮ। ਜੋ ਕੰਧ ਪਾਈ ਰੱਖੀ ਵੀ ਮੈਂ ਤੂੰ ਇਹਨੂੰ ਨਹੀਂ, ਤੇ ਸਮਝੋ ਤੁਸੀਂ ਦੇਖ ਕੇ ਅਣਡਿੱਠ ਕਰਨ ਦਾ ਅਜੇ ਦੋ ਪੈਸੇ ਵੀ ਨਹੀਂ ਚੜ੍ਹੇ। ਦੇਖ ਕੇ ਅਣਡਿੱਠ ਕਰਨਾ ਕੀ ਹੈ? ਇੱਕ ਵਾਰੀ ਸਾਰੇ ਆਖੋ ਧੰਨ ਗੁਰੂ ਅਮਰਦਾਸ ਜੀ, ਫਿਰ ਆਖੋ ਧੰਨ ਗੁਰੂ, ਫਿਰ ਆਖੋ ਧੰਨ ਗੁਰੂ। ਮੈਨੂੰ ਦੱਸੋ ਕਿੰਨੇ ਲੱਤ ਮਾਰੀ ਸੀ? ਦਾਸੂ ਤੇ ਦਾਤੂ। ਗੱਜ ਕੇ ਆਖੋ ਸਤਨਾਮ। ਮਹਾਰਾਜ ਨੇ ਉਸ ਵੇਲੇ ਕੀ ਵਰਤਿਆ? ਕੀ ਸੇਵਕਾਂ ਨੂੰ ਕਿਹਾ? ਸਾਨੂੰ ਇਹਨਾਂ ਨੇ ਲੱਤ ਮਾਰੀ ਏ, ਫੜੋ ਇਹਨਾਂ ਨੂੰ। ਸਗੋਂ ਚਰਨ ਫੜ ਲਏ, ਕਹਿੰਦੇ ਮੇਰੀਆਂ ਬੁੱਢੇ ਦੀਆਂ ਹੱਡੀਆਂ ਸਖਤ ਹੋ ਗਈਆਂ ਨੇ, ਕਿਤੇ ਤੁਹਾਨੂੰ ਚੋਟ ਨਾ ਆਈ ਹੋਵੇ। ਗੱਜ ਕੇ ਆਖੋ ਸਤਨਾਮ। ਚਿਤਾਰਿਆ ਵੀ ਨਹੀਂ। ਆ ਜੇ ਦੇਖ ਕੇ ਅਣਡਿੱਠ ਕਰਨਾ। ਹੁਣ ਇੱਕ ਵਾਰੀ ਸਾਰੇ ਆਖੋ ਧੰਨ ਗੁਰੂ ਅਰਜਨ ਦੇਵ ਜੀ, ਫਿਰ ਆਖੋ ਧੰਨ ਗੁਰੂ ਅਰਜਨ ਦੇਵ ਜੀ, ਫਿਰ ਆਖੋ ਧੰਨ ਗੁਰੂ ਅਰਜਨ ਦੇਵ ਜੀ। ਹੁਣ ਦੇਖਿਓ ਜੀ, ਦੇਖ ਕੇ ਅਣਡਿੱਠ ਕਰਨਾ। ਗੱਜ ਕੇ ਆਖੋ ਸਤਨਾਮ। ਮੇਰੇ ਖਿਆਲ ਕਿਸੇ ਬੀਬੀ ਵੀਰ ਭੈਣ ਕੋਲੋਂ ਇਹ ਗੱਲ ਨਹੀਂ ਸੁਣਾਉਣ ਦੀ ਲੋੜ ਕਿ ਪ੍ਰਿਥੀ ਚੰਦ ਨੇ ਕਿੰਨੀ ਕੁ ਈਰਖਾ ਕੀਤੀ ਹੈ ਗੁਰੂ ਅਰਜਨ ਦੇਵ ਜੀ, ਪੂਰੀ ਡਟ ਕੇ। ਕੀ ਸੁਲਹੀ ਖਾਂ ਤੇ ਕੀ ਸਾਧ ਸੰਗਤ ਹੋਰ ਤੇ ਕੀ ਛੇਵੇਂ ਪਾਤਸ਼ਾਹ ਨੂੰ ਸਕੀਮਾਂ ਮਾਰਨ ਦੀਆਂ। ਪਰ ਪੜ੍ਹੋ ਇਤਿਹਾਸ ਬੀਬੀਓ, ਇੱਕ ਵਾਰੀ ਇਹੋ ਜਿਹਾ ਸਮਾਂ ਆਇਆ ਕਿ ਪ੍ਰਿਥੀ ਚੰਦ ਨੂੰ ਬਹੁਤ ਬੁਖਾਰ ਹੋ ਗਿਆ, ਬਹੁਤ ਬੁਖਾਰ।
ਇੰਨਾ ਕੁ ਤੇਜ਼ ਬੁਖਾਰ। ਇਤਿਹਾਸ 'ਚ ਲਿਖਿਆ, ਗੁਰੂ ਅਰਜਨ ਦੇਵ ਜੀ ਨੇ ਭਰੀ ਸੰਗਤ ਦੇ ਦੀਵਾਨ ਦੇ ਵਿੱਚ, ਸੰਗਤ ਦੀ ਮੌਜੂਦਗੀ ਵਿੱਚ, ਗੁਰੂ ਚਰਨਾਂ ਦੇ ਵਿੱਚ ਆਪਣੇ ਭਰਾ ਦੀ ਦੇਹ ਅਰੋਗਤਾ ਦੀ ਅਰਦਾਸ ਕੀਤੀ ਹੈ। ਆਖੋ ਸਤਨਾਮ। ਕਿ ਸਤਿਗੁਰੂ ਸਾਡੇ ਭਾਈ ਨੂੰ ਦੇਹ ਅਰੋਗਤਾ ਬਖਸ਼ੋ, ਪ੍ਰਿਥੀ ਚੰਦ ਨੂੰ। ਹੁਣ ਮੈਨੂੰ ਦੱਸੋ, ਅੰਦਰ ਕਿਤੇ ਉਹ ਰੱਖਿਆ ਨਹੀਂ ਜੋ ਉਹਨਾਂ ਕੀਤੀਆਂ ਜ਼ਿਆਦਤੀਆਂ। ਉਹ ਨਿਆਂ ਵੀ, ਕਰੁਣਾ ਨਿਆਂ ਵੀ, ਖਿਮਾ ਵੀ, ਖਿਮਾ ਚੋਂ ਈਰਖਾ ਵੀ ਨਹੀਂ, ਤੇ ਦੇਖ ਕੇ ਅਣਡਿੱਠ ਸਭ ਕੁਝ ਕਰਤਾ। ਇਹ ਗੱਲਾਂ ਨਹੀਂ ਜੇ ਮੇਰੀਆਂ ਤੁਹਾਡੀਆਂ ਕਿਤੇ। ਜਦੋਂ ਪ੍ਰਿਥੀ ਚੰਦ ਦੀ ਅਰਦਾਸ ਸੰਗਤ ਚ ਹੋਈ ਹੈ ਕਿ ਹੇ ਗੁਰੂ ਰਾਮਦਾਸ ਜੀ, ਹੇ ਗੁਰੂ ਨਾਨਕ ਸਾਹਿਬ, ਕਿਰਪਾ ਕਰੋ ਸਾਡੇ ਭਾਈ ਦਾ ਬੁਖਾਰ ਰਾਜੀ ਹੋਵੇ, ਤੇ ਕਹਿੰਦੇ ਜਦੋਂ ਸੰਗਤ ਚ ਅਰਦਾਸ ਹੋਈ ਤੇ ਪ੍ਰਿਥੀ ਚੰਦ ਰਾਜੀ ਹੋਇਆ। ਫਿਰ ਸ਼ਬਦ ਉਚਾਰਿਆ, ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ, ਹਮ ਤਿਸ ਕੀ ਸਰਣਾਗਤੀ ਜੋ ਸਦਾ ਸਹਾਈ। ਗੱਜ ਕੇ ਆਖੋ ਸਤਨਾਮ। ਕਿ ਹੁਣ ਤੁਸੀਂ ਵੇਖ ਲਿਓ ਨਿਆਂ ਤੇ ਉਹ ਕਿ ਕਰੁਣਾ ਨਿਆਂ ਤੇ ਉਹ ਕਿ ਖਿਮਾ ਤੇ ਉਹ ਕਿ ਖਿਮਾ ਚੋਂ ਈਰਖਾ ਨਿਕਲ ਗਈ ਕਿ ਦੇਖ ਕੇ ਅਣਡਿੱਠ ਕਰਨ ਦੀ ਦਾਤ ਵੀ ਝੋਲੀ 'ਚ ਪੈ ਗਈ ਹੈ।